ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਲੋਂ ਗੁਰੂ ਤੇਗ ਬਹਾਦਰ ਜੀ ਦਾ ਬਣਾਏ ਗਏ ਅਸਥਾਨ ਨੂੰ ਲੈ ਕੇ ਇੱਕ ਨਵਾਂ ਵਿਵਾਦ ਖੜਾ ਹੋ ਰਿਹਾ ਹੈਗਾ। ਸਿੱਖ ਸੰਗਤਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈਗਾ। ਮਾਮਲਾ ਕੀ ਆ, ਇਸ ਨੂੰ ਜਾਣਾਂਗੇ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਬਾਬਾ ਬਖਸ਼ੀਸ਼ ਸਿੰਘ ਜੁੜੇ ਨੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਐਸ ਐਮ ਟੀ ਵੀ ਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਵਿਵਾਦ ਕੀ ਖੜਾ ਹੋਇਆ ਹੁਣ? ਲਗਾਤਾਰ ਜਿਹੜਾ ਸਿੱਖ ਕੌਮ ਕਹਿ ਦਈਏ, ਪੰਜਾਬ ਕਹਿ ਦਈਏ, ਵਿਵਾਦਾਂ ਦੇ ਵਿੱਚ ਆ। ਪਹਿਲਾਂ ਕੰਗਣਾ ਵਾਲਾ ਵਿਵਾਦ ਚੱਲ ਰਿਹਾ ਸੀ, ਹੁਣ ਕਹਿੰਦੇ ਗੁਰੂ ਘਰ ਨੂੰ ਲੈ ਕੇ ਕੋਈ ਨਵਾਂ ਵਿਵਾਦ ਖੜਾ ਹੋ ਰਿਹਾ। ਕੀ ਮਸਲਾ ਕੀ ਹੈ ਜੀ?
ਅਸਲ 'ਚ ਛੋਟੇ ਵੀਰ, ਇਹ ਵਿਵਾਦ ਨਹੀਂ ਹੈਗਾ, ਇਹ ਬਹੁਤ ਵੱਡਾ ਸਾਡਾ ਨੁਕਸਾਨ ਹੋਇਆ ਪਿਛਲੇ ਲਗਭਗ ਚਾਲੀ ਪੰਜਾਹ ਸਾਲ ਦੇ ਵਿੱਚ। ਜਿਹੜੀਆਂ ਸਾਡੀਆਂ ਹਿਸਟੋਰੀਕਲ ਤੇ ਧਾਰਮਿਕ ਸਥਾਨ ਸੀ, ਉਹਨਾਂ ਨੂੰ ਐਸਜੀਪੀਸੀ ਨੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਸੇਵਾ ਦੇ ਕੇ ਉਹਦਾ ਨਵੀਨਕਰਨ ਕਰਨ ਦੇ ਉੱਤੇ ਜਿਹੜਾ ਹੈ ਕਿ ਸਾਰੇ ਹੀ ਲਗਭਗ ਢਹਿ ਢੇਰੀ ਕਰਕੇ ਉਹਦੀਆਂ ਨਿਸ਼ਾਨੀਆਂ ਖਤਮ ਕਰ ਦਿੱਤੀਆਂ ਗਈਆਂ ਨੇ। ਔਰ ਅੱਜ ਦੀ ਡੇਟ ਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਸਥਾਨ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ਹੀਦਗੰਜ ਅਨੰਦਪੁਰ ਸਾਹਿਬ ਦੇ ਵਿੱਚ, ਤੇ ਉਹਦੀਆਂ ਨੀਹਾਂ 'ਚ ਪਾਣੀ ਪੂਣੀ ਪੈਣਾ ਸ਼ੁਰੂ ਹੋ ਗਿਆ। ਇਸ ਕਰਕੇ ਇਹਨਾਂ ਨੇ ਇਹ ਗੱਲ ਕਹੀ ਕਿ ਉਹਨੂੰ ਢਾਹ ਕੇ ਨਵਾਂ ਬਣਾਵਾਂਗੇ। ਉਹਦੇ ਉੱਤੇ ਕੁਝ ਸੰਗਤਾਂ ਨੇ ਜਦੋਂ ਇਤਰਾਜ਼ ਕੀਤਾ ਤਾਂ ਇਹਨਾਂ ਨੇ ਫਿਰ ਆਪਣੇ ਦੋ ਐਸਜੀਪੀਸੀ ਮੈਂਬਰ ਸੱਦ ਕੇ ਤੇ ਥੋੜੇ ਵਾਲੇ ਸੱਦ ਕੇ ਸੰਗਤ ਦੇ ਉੱਤੇ ਅਖਬਾਰ ਤੇ ਬਿਆਨ ਲਵਾਤਾ ਕਿ ਸਿੱਖ ਸੰਗਤਾਂ ਦੀ ਸਹਿਮਤੀ ਹੋ ਗਈ ਆ, ਹੁਣ ਇਹਨੂੰ ਢਾਹ ਕੇ ਜਾਂ ਇਹਦਾ ਅੰਦਰੋਂ ਉਸੇ ਤਰ੍ਹਾਂ ਦੀ ਦੁਬਾਰੇ ਬਣਾ ਦਿੱਤੀ ਜਾਊਗੀ ਨਵੀਂ।
ਜੀ।
ਸਾਡਾ ਇਤਰਾਜ਼ ਇਹ ਆ ਕਿ ਜੋ ਪਿੱਛੇ ਹੋ ਗਿਆ ਉਹ ਹੋ ਗਿਆ।
ਹੂੰ
ਤੇ ਪਹਿਲੀ ਗੱਲ ਤਾਂ ਇਹ ਵੀ ਜਿਹੜੀ ਉੱਥੇ ਇਹਨਾਂ ਨੇ ਸੰਗਤ ਸੱਦੀ ਹੈ, ਉਹਨਾਂ ਦੇ ਵਿੱਚ ਚਮਕੌਰ ਸਾਹਿਬ ਦੇ ਨੇੜੇ ਬਾਬਾ ਕੁਲਵਿੰਦਰ ਸਿੰਘ ਨੇ, ਬਾਬਾ ਰਾਜਾ ਰਾਜ ਸਿੰਘ ਨੇ, ਹੋਰ ਸਾਡੇ ਬੜੇ ਬੰਦੇ ਨੇ, ਰੋਪੜ ਦੇ ਵਿੱਚ ਸਾਡੇ ਬਹੁਤ ਹੀ ਬੰਦੇ ਨੇ ਜਿਹੜੇ ਪੁਰਾਣੇ ਸਾਡੇ ਨਾਲ ਨੇ, ਮੈਨੂੰ ਉਹਨਾਂ ਦਾ ਨਾਂ ਨਹੀਂ ਯਾਦ, ਮੋਰਚੇ 'ਚ ਵੀ ਸਾਡੇ ਨਾਲ ਰਹੇ ਨੇ ਭਾਈ ਸਾਹਿਬ ਉਹ।
ਜੀ।
ਤੇ ਕਿਸੇ ਵੀ ਬੰਦੇ ਨੂੰ ਇਹਨਾਂ ਨੇ ਧੂੰ ਨਹੀਂ ਕੱਢਿਆ ਤੇ ਆਪਣੇ ਬੰਦੇ ਸੱਦ ਕੇ ਖਬਰ ਲਵਾਤੀ ਵੀ ਸੰਗਤ ਨੇ ਸਹਿਮਤੀ ਦੇਤੀ ਹੁਣ। ਮੈਂ ਕਹਿੰਦਾ ਵੀ ਇੱਥੇ ਅਨੰਦਪੁਰ ਸਾਹਿਬ ਸੰਗਤ ਦਾ ਇਕੱਠ ਰੱਖਣ ਤੇ ਅਸੀਂ ਵੀ ਵਿੱਚ ਆਉਂਦੇ ਹਾਂ, ਦੱਸਣ ਸਾਨੂੰ ਵੀ ਕਿਹੜੇ ਆਰਕੀਟੈਕਟ ਸੱਦ ਕੇ ਇਹਨਾਂ ਨੇ ਸਲਾਹ ਲਈ ਆ, ਕਿਹਦੇ ਤੋਂ ਇਹਨਾਂ ਨੇ ਪੁੱਛਿਆ ਆ ਕਿ ਇਹ ਬਣ ਸਕਦੀ ਕਿ ਨਹੀਂ। ਦੁਨੀਆ ਦੀਆਂ ਹਜ਼ਾਰ ਹਜ਼ਾਰ ਸਾਲ ਪੁਰਾਣੀਆਂ ਇਮਾਰਤਾਂ ਸਾਂਭੀਆਂ ਜਾ ਰਹੀਆਂ ਨੇ, ਸਾਡੀ ਐਡੀ ਵੱਡੀ ਸੰਸਥਾ ਆ ਤੇ ਇਹ ਗੁਰੂ ਘਰ ਨੂੰ ਸੰਭਾਲ ਨਹੀਂ ਪਾ ਰਹੇ। ਜਦੋਂ ਦੁਨੀਆ ਦੇ ਆਰਕੀਟੈਕਟ ਤੇ ਜਵਾਬ ਦੇ ਜਾਣਗੇ ਆ ਕੇ, ਫੇਰ ਅਸੀਂ ਸੋਚਾਂਗੇ ਵੀ ਕੀ ਕਰਨਾ।
ਜੀ। ਹੂੰ ਹੂੰ ਅੱਛਾ ਬਾਬਾ ਜੀ, ਵੈਸੇ ਕਿਆ ਰੌਲਾ ਪਾਇਆ ਜਾਂਦਾ ਕਿ ਇਮਾਰਤਾਂ ਨੂੰ ਐਸਜੀਪੀਸੀ ਸੰਭਾਲਦੀ ਨਹੀਂ, ਨਿਸ਼ਾਨੀਆਂ ਨਹੀਂ ਸੰਭਾਲਦੀ ਐਸਜੀਪੀਸੀ।
ਐਡਾ ਵੱਡਾ ਧੋਖਾ
ਜੇ ਐਸਜੀਪੀਸੀ ਹੁਣ ਕੰਮ ਕਰ ਰਹੀ ਹੈ, ਫਿਰ ਇਤਰਾਜ਼ ਕਿਉਂ, ਫਿਰ ਰੋਸ ਕਿਸ ਗੱਲ ਦਾ?
ਸੰਭਾਲ ਹੀ ਨਾ ਰਹੀ ਜੀ, ਉਹਨੂੰ ਢਾਹ ਕੇ ਕਹਿੰਦੇ ਦੁਬਾਰੇ ਬਣਾਉਣਾ ਜੀ, ਇਹ ਗੱਲ ਨਹੀਂ ਸਮਝਦੇ।
ਹੂੰ
ਅਸੀਂ ਕਹਿੰਦੇ ਹਾਂ ਵੀ ਉਹਨੂੰ ਸੰਭਾਲੋ ਵੀ ਹੁਣ ਨਹੀਂ।
ਤੁਸੀਂ ਕਹਿੰਦੇ ਹੋ ਵੀ ਉਹਦੀ ਉਸੇ ਤਰੀਕੇ ਨਾਲ ਮੁਰੰਮਤ ਹੋਵੇ, ਉਹ ਦਿੱਖ ਰੱਖੀ ਜਾਵੇ ਪੁਰਾਤਨ।
ਬਿਲਕੁਲ ਜੀ, ਸੌ ਪਰਸੈਂਟ। ਜਿਵੇਂ ਕਿ ਦੁਨੀਆ ਦੀਆਂ ਇਜ਼ਰਾਈਲ 'ਚ, ਆਸਟ੍ਰੇਲੀਆ 'ਚ, ਕੈਨੇਡਾ 'ਚ, ਫਰਾਂਸ 'ਚ, ਹੋਰ ਦੁਨੀਆ ਥਾਵਾਂ ਦੇ ਉੱਤੇ ਇਮਾਰਤਾਂ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਸਾਲ, ਪੰਜ ਪੰਜ ਹਜ਼ਾਰ ਸਾਲ ਪੁਰਾਣੀਆਂ ਇਮਾਰਤਾਂ ਰੱਖੀਆਂ ਜਾ ਸਕਦੀਆਂ ਨੇ। ਸਾਡੀ ਇਸ ਇਮਾਰਤ ਨੂੰ ਕਿਉਂ ਨਹੀਂ ਰੱਖਿਆ ਜਾ ਸਕਦਾ? ਸਾਡੀ ਇਸ ਇਤਿਹਾਸਕ ਜਗ੍ਹਾ ਨੂੰ ਕਿਉਂ ਨਹੀਂ ਰੱਖਿਆ ਜਾਂਦਾ? ਸਵਾਲ ਹੈ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਵੀ ਮੇਰੀ ਆਪਣੀ ਹਮ ਖਿਆਲੀ ਜਥੇਬੰਦੀਆਂ ਨਾਲ ਸਵੇਰ ਦੀ ਗੱਲ ਹੋ ਰਹੀ ਹੈ, ਅਸੀਂ ਇਹਦੇ ਉੱਤੇ ਵੱਡਾ ਸੰਘਰਸ਼ ਕਰਾਂਗੇ। ਸਾਨੂੰ ਇਹ ਗੱਲ ਸੰਗਤ ਦੇ ਸਾਹਮਣੇ ਰੱਖੀ ਜਾਏ ਵੀ ਹੁਣ ਕੋਈ ਚਾਰਾ ਨਹੀਂ ਜੀ, ਇਹ ਬਣ ਹੀ ਨਹੀਂ ਸਕਦੀ ਦੁਬਾਰੇ। ਤੇ ਉਹ ਧਾਮੀ ਸਾਹਿਬ ਵਿੱਚ ਗੱਲ ਰੱਖਣ, ਫਿਰ ਸੋਚੀ ਜਾਊਗੀ ਗੱਲ। ਤੁਸੀਂ ਵੀਹ ਬੰਦੇ ਸੱਦ ਕੇ ਤੇ ਸਹਿਮਤੀ ਦੇ ਦਿੱਤੀ, ਇਹਦਾ ਕੀ ਮਤਲਬ ਬਣਦਾ? ਨਹੀਂ, ਅਸੀਂ ਅਸੀਂ ਇਹ ਏਦਾਂ ਨਹੀਂ ਹੋਣ ਦਿਆਂਗੇ ਜੀ, ਜੋ ਮਰਜ਼ੀ ਹੋ ਜੇ।
ਤੁਸੀਂ ਸ਼੍ਰੋਮਣੀ ਕਮੇਟੀ ਤੱਕ, ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੱਕ ਅਪਰੋਚ ਨਹੀਂ ਕੀਤੀ, ਉਹਨਾਂ ਨਾਲ ਗੱਲਬਾਤ ਨਹੀਂ ਹੋਈ ਤੁਹਾਡੀ ਵੀ ਤੁਸੀਂ ਕਿਉਂ ਕਰ ਰਹੇ ਹੋ ਅਜਿਹਾ, ਸਾਡੀ ਸਿੱਖ ਜਥੇਬੰਦੀਆਂ ਨਾਲ ਸਲਾਹ ਨਹੀਂ ਕੀਤੀ?
ਅਸੀਂ ਜ਼ਰੂਰ ਗੱਲ ਅਸੀਂ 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 ਜ਼ਰੂਰ ਗੱਲ ਕਰਾਂਗੇ ਜੀ ਅੱਜ, ਪਰ ਪਹਿਲਾਂ ਮੇਰਾ ਇਹ ਸੀ ਵੀ ਮੈਂ ਸੰਗਤ ਦੇ ਧਿਆਨ 'ਚ ਲਿਆਦਾ ਇਹ ਗੱਲ, ਠੀਕ ਹੈ ਨੀ?
ਹੂੰ
ਫੋਨ ਆਪੇ ਕਰਨਗੇ ਧਾਮੀ ਸਾਹਿਬ, ਸਾਡੀਆਂ ਗੱਲਾਂ ਇਹ ਕਿੱਥੇ ਸੁਣਦੇ ਨੇ ਜੀ?
ਹੂੰ
ਸਾਡੀਆਂ ਗੱਲਾਂ ਨਹੀਂ ਸੁਣਦੇ, ਸਾਨੂੰ ਤਾਂ ਕਮਰਾ ਤੱਕ ਨਹੀਂ ਦਿੰਦੇ ਹੈਗੇ।
ਜੀ।
ਖੈਰ, ਅਸੀਂ ਜੋ ਹੋ ਗਿਆ ਪਿੱਛੇ ਹੋ ਗਿਆ।
ਹੂੰ
ਮੇਰੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਬੇਨਤੀ ਆ, ਮੈਂ ਬਾਈ ਨੇਮ ਕਹੂੰਗਾ, ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਬਹੁਤ ਵੱਡੇ ਮਹਾਂਪੁਰਸ਼ ਨੇ, ਸੰਤ ਬਾਬਾ ਅਮਰੀਕ ਸਿੰਘ ਪਟਿਆਲੇ ਵਾਲੇ ਮਹਾਂਪੁਰਸ਼ ਨੇ, ਸੰਤ ਬਾਬਾ ਜਗਤਾਰ ਸਿੰਘ ਜੀ ਮਹਾਂਪੁਰਸ਼ ਨੇ, ਸੰਪਰਦਾਇ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਦੇ ਮਹਾਂਪੁਰਸ਼ ਨੇ, ਅਹ ਹਜ਼ੂਰ ਸਾਹਿਬ ਵਾਲਿਆਂ ਦੇ ਇੱਥੇ ਬਾਬਾ ਗੁਰਮੀਤ ਸਿੰਘ ਨੇ, ਬਾਬਾ ਨਰਿੰਦਰ ਸਿੰਘ ਮਹਾਰਾਜ ਜੀ ਨੇ, ਸਾਰੇ ਜਿੰਨੇ ਮਹਾਂਪੁਰਸ਼ ਨੇ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਵੀ ਤੁਸੀਂ ਸੇਵਾ ਤੁਸੀਂ ਵੀ ਲੈਣੀ ਆ, ਪਰ ਤੁਸੀਂ ਇਹਨੂੰ ਇਹ ਲੈਣੀ ਆ। ਅਸੀਂ ਸੇਵਾ ਕਾਰ ਸੇਵਾ ਵਾਲਿਆਂ ਨੇ ਕਰਾਈ ਹੈ ਸਾਰੇ ਗੁਰੂ ਘਰਾਂ ਦੀ, ਲੰਗਰਾਂ ਦੀ, ਹੋਰ ਇਮਾਰਤਾਂ ਦੀ, ਪੁਲਾਂ ਦੀ, ਅਸੀਂ ਉਹਨਾਂ ਦੇ ਰਿਣੀ ਆ, ਪਰ ਇਹ ਕੰਮ ਹੁਣ ਨਹੀਂ ਹੋਣ ਦਿੱਤਾ ਜਾਏਗਾ। ਅੱਜ ਚੌਵੀ ਤਰੀਕ ਦਾ ਡੇਟ ਨੋਟ ਕਰ ਲਓ, ਭਾਵੇਂ ਸਾਨੂੰ ਜਿੱਡੀ ਮਰਜ਼ੀ ਕੁਰਬਾਨੀ ਦੇਣੀ ਪਏ, ਅਸੀਂ ਇਤਿਹਾਸਕ ਇਮਾਰਤ ਨੂੰ ਤੋੜ ਨਹੀਂ ਦਿਆਂਗੇ।
ਹੂੰ
ਹਾਂਜੀ ਹਾਂ, ਇਹ ਨਹੀਂ ਹੋਣ ਦਿੱਤਾ ਜਾਊਗਾ ਜੀ।
ਇਹ ਜਿਹੜਾ ਇਹ ਗੁਰਦੁਆਰਾ ਸਾਹਿਬ ਦਾ ਸਥਾਨ ਆ ਜਿਸ ਦੀ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਇਤਿਹਾਸਿਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਦ ਇਸ ਨੂੰ ਸਥਾਪਿਤ ਕੀਤਾ ਸੀ ਇਸ ਸਥਾਨ ਨੂੰ?
ਵੇਖੋ, ਮੈਨੂੰ ਇਸ ਗੱਲ ਦਾ ਪਤਾ ਲੱਗਾ ਹੈ, ਛੋਟਾ ਜਿਹਾ ਸਥਾਨ ਹੈ ਸ਼ਹੀਦਗੰਜ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ, ਕਹਿੰਦੇ ਮਹਾਰਾਜ ਨੇ ਬਣਵਾਇਆ ਸੀ ਜਦੋਂ ਉਹਨਾਂ ਦਾ ਸੀਸ ਇੱਥੇ ਆਇਆ ਹੈ, ਹਨਾ।
ਹੂੰ
ਤੇ ਖੈਰ ਚਲੋ ਕੋਈ ਵੀ ਇਤਿਹਾਸ ਹੋਏ, ਅਨੰਦਪੁਰ ਸਾਹਿਬ ਦੇ ਵਿੱਚ ਇਤਿਹਾਸ ਤੋਂ ਬਿਨਾਂ ਇਮਾਰਤ ਹੀ ਹੈ ਨਹੀਂ। ਉਹਦਾ ਪੰਜਾਹ ਕਿਲੋਮੀਟਰ ਦਾ ਏਰੀਆ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਹਰ ਪੱਤਾ ਪੱਤਾ ਉੱਥੇ ਜਿਹੜਾ ਧਰਤੀ ਦਾ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਦੇ ਪੈਰ ਪਏ ਨੇ, ਚਰਨ ਪਏ ਨੇ।
ਜੀ
ਜੀ
ਜੀ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ, ਤੁਸੀਂ ਇਸ ਮਸਲੇ ਦੇ ਉੱਤੇ ਗੰਭੀਰਤਾ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ।
ਜੀ ਮੈਂ ਮੈਂ ਤੁਹਾਡੇ ਚੈਨਲ ਰਾਹੀਂ ਪੂਰੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਮੇਰਾ ਸਾਥ ਦਿਓ, ਆਪਾਂ ਇਹ ਕੰਮ ਨਹੀਂ ਹੋਣ ਦੇਣਾ।
ਕੱਲ੍ਹ ਨੂੰ ਹੈਗੀ ਪੱਚੀ ਤਰੀਕ, ਛੱਬੀ ਤਰੀਕ ਨੂੰ ਮੈਂ ਟਿੱਬੀ ਗੁਰਦੁਆਰਾ ਸਾਹਿਬ ਹੈ ਜਿਹੜਾ ਰੋਪੜ, ਉੱਥੇ ਮੈਂ ਮੇਰੀ ਮੇਰੇ ਯਾਦ ਆ ਗਿਆ ਭਾਈ ਰਣਜੀਤ ਸਿੰਘ ਨੇ, ਜਿਨ੍ਹਾਂ ਨੇ ਅੱਗੇ ਲੱਗ ਕੇ ਸਾਡੇ ਨਾਲ ਤੇ ਉਹ ਜਿਹੜੀ ਇਤਿਹਾਸਕ ਧਰੋਹਰ ਸੀ ਪੰਥ ਦੀ ਉਹਨੂੰ ਬਚਾਇਆ, ਉਹ ਵਿੱਚ ਨਹੀਂ ਸੀ ਹੈਗੇ, ਉਹਨਾਂ ਨੇ ਪੁੱਛਿਆ ਗਿਆ ਹੋਰ ਕਿੰਨੇ ਬੰਦੇ ਨੇ ਸਾਡੇ ਜਿਹੜੇ ਉਹਦੇ ਅਨੰਦਪੁਰ ਸਾਹਿਬ ਦੇ ਏਰੀਏ 'ਚ ਨੇ।
ਜੀ ਜੀ ਹੂੰ
ਸੋ ਮੈਂ ਟਿੱਬੀ ਸਾਹਿਬ ਛੱਬੀ ਤਰੀਕ ਦੀ ਜਿਹੜੀ ਆ ਉਹ ਮੀਟਿੰਗ ਰੱਖਾਂਗਾ ਆਪਣੇ ਸਾਰੇ ਸਿੰਘਾਂ ਨਾਲ, ਤੇ ਉੱਥੇ ਐਸਜੀਪੀਸੀ ਵਾਲੇ ਵੀ ਆ ਜਾਣ ਤੇ ਆਪਾਂ ਗੱਲ ਕਰ ਲਾਂਗੇ ਜੀ।
ਜੀ, ਬਹੁਤ ਬਹੁਤ ਧੰਨਵਾਦ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।